ਬਈ ਵਾਹ,
ਚਾ ਲੈ ਬਈ,
ਲੈ ਤਾਂ ਮੁਰਗੇ ਦਾ ਤੁੜਕਾ ਲਾ ਕੇ ਰੱਖ ਦਿੱਤਾ ਹੈ।
ਲੈ ਲਾ ਵੇ ਭਾਈਆ, ਇਹ ਗੱਲ ਹੀ ਮੁੰਡੇ ਨੇ ਮੁਰਗਾ ਪਹਿਲਾਂ ਫੜਿਆ ਵੇ ਮੁੰਡੇ ਨੇ। ਆ ਸਿੱਧਾ ਵੇ, ਸਿੱਧਾ ਸਿੱਧਾ
ਬਾਪੂ ਥੱਲੇ ਛੱਡ ਕੇ ਭਜਾ ਦਿਓ।
ਪਰੇ
ਬਲਬੀਰ ਸਿੰਘ ਜੀ ਥੱਲੇ ਛੱਡ ਕੇ ਭਜਾ, ਪਹਿਲਾਂ ਇਹਨਾਂ ਨੂੰ ਦੂਰ ਕਰੀਏ।
ਚਲੇ, ਪਰੇ ਹਜੇ, ਪਰੇ ਪਰੇ ਉੜਦਾ ਨਾ ਫੜ, ਭਜਾ ਦੇ, ਭਜਾ ਦੇ ਇਹਨੂੰ, ਭਜਾ ਦੇ।
ਪਿੱਤੇ ਵੀਰ ਬਾਹਰ ਹੋ ਜਾ, ਪਿੱਤੇ ਵੀਰ ਬਾਹਰ ਹੋ ਜਾਈਏ, ਤੁਸੀਂ ਬੱਚੇ ਹੋ, ਇਹ ਬਜ਼ੁਰਗਾਂ ਦੀ ਗੇਮ ਹੈ। ਬਲਬੀਰ ਸਿੰਘ ਜੀ ਛੱਡ ਕੇ ਥੱਲੇ ਭਜਾ ਦਿਓ ਚਾਚਾ ਜੀ, ਭਜਾ ਦਿਓ ਮੁਰਗਾ। ਹੁਣ ਫੜੋ, ਪਤਾ ਲੱਗੇ ਲੇਰਾਂ ਨਿਕਲਦੀਆਂ ਆ।
ਚੱਲ ਬਈ, ਸ਼ਾਬਾਸ਼।
ਤਾੜੀਆਂ ਮਾਰਦੇ ਫੜਿਆਂ ਲਈ। ਮੁਰਗਾ ਫੜਨਾ ਕਿਤੇ ਸੌਖਾ ਬਣਿਆ ਤਾਂ ਸਾਰੇ ਫੜੀ ਜਾਂਦੇ ਨੇ। ਬਾਹਰ ਚਲ ਗਿਆ ਵੀ ਵਿੱਚ ਲਿਆਓ, ਬਾਹਰ ਨਹੀਂ ਮੰਨਣਾ।
ਬਾਹਰ ਹੋ ਵੀ ਭਾਈ।
ਵਾਹ ਜੀ ਵਾਹ, ਸਾਰੇ ਬਾਹਰ ਹੋ ਜਾਓ ਬੱਚਿਓ। ਕਰਾਈਏ ਸ਼ੁਰੂ, ਠੀਕ ਹੈ। ਹਰਮਿੰਦਰ ਸਿੰਘ ਜੀ ਦਿਓ ਮਾਣ ਬੱਚਿਆਂ ਨੂੰ, ਬਹੁਤ ਬਹੁਤ ਧੰਨਵਾਦ। ਛੋਟੇ ਛੋਟੇ ਬੱਚਿਆਂ ਦੇ ਦਰਮਿਆਨ ਕੁਸ਼ਤੀਆਂ ਜਿਹੜੀਆਂ ਸ਼ੁਰੂ ਹੋ ਚੁੱਕੀਆਂ ਨੇ ਕਿ ਜਾਗਦਾ ਹੈ ਕੋਈ ਚੰਨ ਤਾਰਿਆਂ ਦੇ ਨਾਲ, ਜਿਵੇਂ ਪਾਣੀ ਜਾਗਦਾ ਦਿਨ ਰਾਤ ਕਿਨਾਰਿਆਂ ਦੇ ਨਾਲ। ਬੜਾ ਉੱਚਾ ਹੈ ਮਕਾਮ ਮਾਂ ਦਾ ਦੁਨੀਆ ਦੇ ਵਿੱਚ, ਜਿਹੜੀ ਜਾਗਦੀ ਹੈ ਬੱਚਿਆਂ ਪਿਆਰਿਆਂ ਦੇ ਨਾਲ। ਸੌਂ ਜਾਂਦੇ ਨੇ ਸਾਰੀ ਦੁਨੀਆ ਦੇ ਲੋਕ, ਕਰਮ ਦੀ ਨਾਲ ਰੱਬ ਜਾਗਦਾ ਹਮੇਸ਼ਾ ਸਾਡੇ ਸਾਰਿਆਂ ਦੇ ਨਾਲ। ਹਾਂਜੀ, ਦੋ ਵਾਰੀ ਚਾਂਸ ਹੋ ਗਿਆ, ਹੁਣ ਮੁਰਗਾ ਕਮੇਟੀ ਦਾ ਹੋ ਗਿਆ, ਮੁਰਗਾ ਕਮੇਟੀ ਦਾ ਹੋ ਗਿਆ। ਲੈ ਆਓ ਵੇ ਸਾਡੇ ਲਾਗੇ। ਬਹੁਤ ਬਹੁਤ ਧੰਨਵਾਦ ਜੀ। ਸਾਡੇ ਬੱਚਿਆਂ ਲਈ ਵੱਡਾ ਮਾਣ ਸਰਦਾਰ ਕਿਰਪਾਲ ਸਿੰਘ ਜੀ ਲੰਬੜਦਾਰ ਸਾਹਿਬ ਉਹਨਾਂ ਦੇ ਵੱਲੋਂ ਤੇ ਹਰਮਿੰਦਰ ਮਹਿੰਦੀ ਜੀ ਪਹਿਲਵਾਨ ਉਹਨਾਂ ਦੇ ਵੱਲੋਂ ਬੱਚਿਆਂ ਨੂੰ ਵੱਡਾ ਮਾਣ ਹੈ ਵੀ ਪਹਿਲੀ ਕੁਸ਼ਤੀ ਵਾਲੇ ਮੱਲ ਆ ਜਾਣ। ਤਾਂ ਅਮਰਜੀਤ ਸਿੰਘ ਜੀ ਖੰਗੂੜਾ ਜਿਸ ਪਰਿਵਾਰ ਦੇ ਵੱਲੋਂ ਦਾਸ ਦਾ ਕਹਿੰਦੇ 2100 ਦੇ ਨਾਲ ਸਨਮਾਨ ਹੈ। ਬਹੁਤ ਬਹੁਤ ਧੰਨਵਾਦ ਇਹਨਾਂ ਸਾਰੀਆਂ ਮਾਣਮੱਤੀਆਂ ਸ਼ਖਸੀਅਤਾਂ ਦਾ। ਸੰਦੀਪ ਨੀਰ ਕਿੱਥੇ ਹੈ? ਆਓ ਵੀ ਅਮਨ ਰੁੜਕਾ, ਚੱਲ ਵਿੱਚ, ਚੱਲ ਵਿੱਚ ਪਹਿਲੀ ਕੁਸ਼ਤੀ। ਸੰਦੀਪ ਨੀਰ ਕਿੱਥੇ ਹੈ? ਸੰਦੀਪ ਨੀਰ।
ਹੈਲੋ, ਲਓ ਵੀ, ਜਿਨ੍ਹਾਂ ਆਪਣੇ ਵੀਰੇ ਦੀ ਡਿਊਟੀ ਵਿੱਚ ਲਾਈ ਆ ਕੁਸ਼ਤੀਆਂ ਛਡਾਉਣ ਲਈ, ਉਹ ਦੋ ਦੋ ਕਰਕੇ ਜਾਣ, ਦੋ ਦੋ, ਦੋ ਜਾਂ ਤਿੰਨ ਜੇ ਲੋੜ ਪਵੇ। ਕਿਉਂ?
ਬਲਵੀਰ ਸਿੰਘ ਜੀ ਇੱਕ ਮਿੰਟ ਦਿਓ ਚਾਚਾ ਜੀ। ਪ੍ਰਧਾਨ ਸਾਹਿਬ ਲਿਆਓ ਸਾਰੀਆਂ ਮਾਣਮੱਤੀਆਂ ਸ਼ਖਸੀਅਤਾਂ ਨੂੰ, ਪਹਿਲੀ ਕੁਸ਼ਤੀ ਨਾਲ ਫੋਟੋ ਕਰਵਾ ਦਿਓ। ਜਿਹੜੇ ਐਕਟਿਵ ਨਹੀਂ ਪਿੱਛੇ ਹੋ ਜੀ, ਵਾਧੂ ਆਪਾਂ ਕਹਿ ਨਹੀਂ ਸਕਦੇ, ਸਾਰੇ ਘਰਾਂ ਦੇ ਵਿੱਚ ਸਾਹਮਣੇ ਸਿੱਕੇ ਨੇ। ਹਾਂਜੀ, ਹੁਣ ਨਾ ਪਹੁੰਚਿਆ ਕਮੇਟੀ ਕੋ ਮੁਰਗਾ ਆ ਗਿਆ ਵਿੱਚ ਭਾਜੀ। ਹਾਂਜੀ, ਪਵਿੱਤਰ ਤੇ ਦੌਲੀਏ ਵੀ ਤਿਆਰ ਹੋ ਜਾਣ, ਪਰ ਪਹਿਲੀ ਕੁਸ਼ਤੀ ਜਿਹੜੀ ਸੰਦੀਪ ਨੀਰ ਤੇ ਅਮਨ ਰੁੜਕਾ ਕਰਨ ਸ਼ੁਰੂ ਕਰਾ ਦਈਏ। ਠੀਕ ਹੈ, ਬਹੁਤ ਬਹੁਤ ਧੰਨਵਾਦ। ਪਹਿਲੀ ਕੁਸ਼ਤੀ ਸ਼ੁਰੂ ਕਰਵਾ ਦਿਓ ਜੀ। ਬੂਟੇ ਭਾਜੀ, ਸੁਰਿੰਦਰ ਭਾਜੀ, ਆ ਕੁਸ਼ਤੀ ਨੂੰ ਸ਼ੁਰੂ ਕਰਾਓ। ਸੰਦੀਪ ਇੱਕ ਵਾਰ ਹੱਥ ਖੜਾ ਕਰੇ।
ਐਨ ਕਹਿੰਦੇ ਮਿੱਟੀ ਰੰਗੀ ਕੈਂਚ ਹੈ। ਅਮਨ ਰੁੜਕਾ ਕਲਾਂ ਲਾਲ ਰੰਗ ਦੀ ਕੈਂਚ ਹੈ। ਕੁਸ਼ਤੀ ਸ਼ੁਰੂ ਕਰਵਾ ਦੀ।
ਹੈਲੋ, ਇੱਕ ਮਿੰਟ ਜੀ, ਇੱਕ ਮਿੰਟ ਜੀ। ਲਓ ਵੀ, ਜਿਹੜੇ ਮੇਰੇ ਵੀਰਾਂ ਨੂੰ ਇਹ ਛਿੰਝ ਵਾਸਤੇ ਮਾਇਆ ਦੇਈ ਦਿੱਤੀ ਹੈ, ਉਹਨਾਂ ਦੇ ਨਾਮ ਇਸ ਪ੍ਰਕਾਰ ਹਨ। ਸੋਹਣ ਸਿੰਘ ਸਨ of Lal Singh, ਪਿੰਡ ਸਮਰਾੜੀ, 1000 ਰੁਪਈਆ। ਅਮਨਦੀਪ ਸਿੰਘ ਸਨ of Kuldeep Singh, ਪਿੰਡ ਗੜੀ ਅਜੀਤ ਸਿੰਘ, 1100 ਰੁਪਈਆ। ਸਰਪੰਚ ਤੀਰਥ ਸਿੰਘ ਪਟਵਾਰੀ, ਪਿੰਡ ਰੁੜਕਾ, ਉਹਨਾਂ ਵੱਲੋਂ 1000 ਰੁਪਈਆ। ਇਹ।